ਦੇਖੋ, ਸਾਡੇ ਜਿਹੜਾ ਮੁਲਕਾਂ ਦੇ ਵਿੱਚ ਨਾ ਪ੍ਰੀਵੈਂਸ਼ਨ ਦਾ ਮਤਲਬ ਇਹ ਹੁੰਦਾ ਵੀ ਜਦੋਂ ਕ੍ਰਾਈਮ ਹੋ ਜੇ, ਉਸ ਤੋਂ ਬਾਅਦ ਪ੍ਰੀਵੈਂਸ਼ਨ ਹੈ।
ਜੀ।
ਅਸਲ ਤਾਂ ਪ੍ਰੀਵੈਂਸ਼ਨ ਇਹ ਵੀ ਕ੍ਰਾਈਮ ਨੂੰ ਰੋਕਣਾ।
ਬਿਲਕੁਲ।
ਮੈਂ ਨਾ ਮੇਰਾ ਨਾ ਇੱਕ ਅ, ਦੋਸਤ ਅਮਰੀਕਾ ਸਟੱਡੀ ਕਰਨ ਗਿਆ ਜਰਨਲਿਜ਼ਮ ਦੀ। ਉਹ ਕਹਿੰਦਾ ਵੀ ਉੱਥੇ ਜਰਨਲਿਸਟ ਜਰਨਲਿਸਟ ਦੀ ਫਿਰ ਡਿਊਟੀ ਲੱਗਦੀ ਹੈ, ਪੁਲਿਸ ਸਟੇਸ਼ਨ 'ਚ ਵੀ ਲੱਗਦੀ ਹੈ, ਕੋਰਟ 'ਚ ਵੀ ਲੱਗਦੀ ਹੈ, ਸਾਰੇ ਕਿਤੇ। ਇੱਕ ਤਰ੍ਹਾਂ ਨਾਲ ਉਹਦੀ ਟ੍ਰੇਨਿੰਗ ਦਾ ਪਾਰਟ ਹੈ ਜਰਨਲਿਸਟ ਦਾ, ਕਿਉਂਕਿ ਰਿਪੋਰਟਿੰਗ ਕਰਨੀ ਹੈ ਉਹਨੇ।
ਪਾਰਟ ਹੈ।
ਉਹ ਕਹਿੰਦਾ ਇੱਕ ਕੇਸ ਸਟੱਡੀ ਕੀਤਾ ਮੈਂ, ਇੱਕ ਬੰਦੇ ਨੇ ਪੋਰਨੋਗ੍ਰਾਫੀ, ਚਾਈਲਡ ਪੋਰਨੋਗ੍ਰਾਫੀ ਦੇਖ ਰਿਹਾ ਸੀ।
ਅੱਛਾ।
ਚਾਈਲਡ ਪੋਰਨੋਗ੍ਰਾਫੀ ਦੇਖ ਰਿਹਾ ਸੀ ਤਾਂ ਉਹਦੇ ਤੇ ਪੁਲਿਸ ਨੇ ਸਰਵੇਲੈਂਸ ਲਾਈ। ਉਹ ਬੰਦਾ ਹੈਬਚੁਅਲੀ ਚਾਈਲਡ ਆਫੈਂਡਰ ਸੀ, ਚਾਈਲਡ ਪੋਰਨੋਗ੍ਰਾਫੀ ਦੇਖ ਰਿਹਾ ਸੀ ਤੇ ਉਹਨੂੰ ਬੰਦੇ ਨੂੰ ਅਰੈਸਟ ਕਰ ਲਿਆ ਸਿਰਫ ਚਾਈਲਡ ਪੋਰਨੋਗ੍ਰਾਫੀ ਦੇਖਣ ਦੇ।
ਆਫੈਂਡਰ ਸੀਗਾ ਹੂੰ। ਦੇਖਣ 'ਚ।
ਉਹ ਕਹਿੰਦਾ ਮੇਰੇ ਲਈ ਕਿਉਰਿਓਸਿਟੀ ਸੀ ਵੀ ਇਹ ਦੇਖਣ ਦੀ ਵੀਡੀਓ ਦੇਖਣਾ ਕੀ ਗਲਤ ਹੈ, ਕਿਉਂ ਕੀਤਾ?
ਹੂੰ
ਉਹ ਕਹਿੰਦਾ ਨੋ, ਇਹੀ ਪ੍ਰੀਵੈਂਸ਼ਨ।
ਹੂੰ
ਉਹਦੀ ਨੀਅਤ ਇਹ ਸੀ ਵੀ ਕਿਸੇ ਨਾ ਕਿਸੇ ਬੱਚੀ ਦੀ ਜ਼ਿੰਦਗੀ ਖਰਾਬ ਕਰ।
ਨਾ, ਬਿਲਕੁਲ ਠੀਕ ਗੱਲ ਹੈ ਜੀ। ਆਪਣਾ ਵੀ ਜਿਹੜਾ ਕਾਨੂੰਨ ਹੈ ਨਾ, ਉਹ ਸੇਮ ਚੀਜ਼ ਕਹਿੰਦਾ ਹੈ। ਆਪਣਾ ਕਾਨੂੰਨ ਇਹ ਕਹਿੰਦਾ ਹੈ ਕਿ ਅਗਰ ਕਿਸੇ ਦੇ ਫੋਨ ਦੇ ਉੱਪਰ ਬੱਚੇ ਦਾ ਪੋਰਨੋਗ੍ਰਾਫਿਕ ਕੋਈ ਵੀਡੀਓ ਜਾਂ ਫੋਟੋ ਅਗਰ ਹੈਗਾ, that is a crime, because ਉਹ ਕਹਿੰਦਾ ਕਿ ਤੁਹਾਡੇ ਫੋਨ 'ਚ ਹੈਗਾ ਨਾ, ਤੇ ਤੁਹਾਡੀ ਇੰਟੈਂਸ਼ਨ, ਜਿਹੜੀ ਤੁਹਾਡੀ ਨੀਅਤ ਹੈਗੀ, ਉਹ ਤੁਸੀਂ ਉਸ ਕੰਟੈਂਟ ਨੂੰ ਹਾਂ, ਕਿਸੇ ਤਰ੍ਹਾਂ ਮਿਸਯੂਜ਼ ਕਰਨਾ ਚਾਹੁੰਦੇ ਹੋ ਬਾਅਦ 'ਚ, ਚਾਹੇ ਉਹ ਬਲੈਕਮੇਲਿੰਗ ਜਾਂ ਤੁਸੀਂ ਕਮਰਸ਼ੀਅਲੀ ਉਹਨੂੰ ਸੈੱਲ ਕਰਕੇ।
ਨੀਅਤ 'ਚ ਖੋਟ ਹੈ।
ਇਹ ਵੀ ਬਹੁਤ ਬੜੀ ਇੰਡਸਟਰੀ ਹੈ ਜੀ। ਸ- ਹੋ ਸਕਦਾ ਜਿਹੜਾ ਮਾਲੀ ਇਹ ਕਰਦਾ ਸੀਗਾ, ਆਪਣੇ ਸੈਲਫ ਪਲੇਜ਼ਰ ਲਈ ਨਹੀਂ ਕਰਦਾ ਹੋਣਾ ਹੈ, ਹੋ ਸਕਦਾ ਹੈ।
ਤੇ ਵੇਚਦਾ ਹੋਵੇ।
ਹੈ ਨਾ? ਕਿਉਂਕਿ ਸਵਾਲ ਇਹ ਵੀ ਉੱਠਿਆ ਸੀਗਾ ਕਿ ਬॉयਜ਼ ਲੋਕਰ ਰੂਮ ਦੇ ਵਿੱਚ ਵੀ ਸੀਗਾ। ਦੇਖੋ, ਇੱਕ ਇਹ ਵੀ ਬਹੁਤ ਬੜੀ ਗਲਤ ਧਾਰਨਾ ਹੈਗੀ ਕਿ ਜਿਹੜਾ ਇਸ ਤਰ੍ਹਾਂ ਦੇ ਅਪਰਾਧ ਹੁੰਦੇ ਹੈ, ਉਹ ਸਿਰਫ ਕੁੜੀਆਂ ਦੇ ਨਾਲ ਹੁੰਦੇ ਹੈ। ਉਹ ਮੁੰਡਿਆਂ ਦੇ ਨਾਲ ਵੀ ਹੁੰਦੇ ਹੈ।